ਨਾ ਉਹ ਕਾਗਜ਼ ਹੈਗੇ ਆ, ਨਾ
ਲਾਇਸੈਂਸ ਹੈਗਾ। ਭਾਜੀ, ਵੀਡੀਓ ਬਣਾ ਕੇ ਵਾਇਰਲ ਕਰੋ।
ਚੋਰ ਬਜ਼ਾਰੀ
ਸਾਰੇ ਫੋਟੋ ਲਵੋ ਨਾਲ, ਨਾ ਗੱਡੀ ਨਾ ਇਹਨਾਂ ਦੇ ਕਾਗਜ਼।
ਭਾਈ, ਕੱਟੋ ਤੁਸੀਂ।
ਭਾਜੀ, ਕੀ ਨਾਮ ਆ ਆਪਣਾ?
ਭਾਈ, ਤੁਹਾਡਾ ਕਾਨੂੰਨ ਇਹੀ ਕਰੋ ਨਾ।
ਭਾਜੀ, ਪਹਿਲਾਂ ਭਾਜੀ ਇਹਨਾਂ ਦੇ ਕਾਗਜ਼ ਚੈੱਕ ਕਰੋ, ਇਹਨਾਂ ਦੇ ਆਪਣੇ ਕਾਗਜ਼ ਹੈਗੇ ਆ।
ਗੱਡੀ ਇਹਨਾਂ ਵੀਡੀਓ ਕੈਮਰਾ ਗੱਡੀ ਦੇ ਨਾ ਇਹਨਾਂ ਦੀ ਗੱਡੀ ਇਹ ਵਾਇਰਲ ਕਰਨਾ ਸਾਰੀ ਪੋਸਟਾਂ ਨਿਊਜ਼ ਇੰਡੀਆ ਤੇ ਅੱਜ ਤੱਕ ਇਹ ਵਾਇਰਲ ਹੋਣਾ ਚਾਹੀਦਾ। ਇਹ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ।
ਨਹੀਂ, ਇਹ ਤੇ ਚਲੋ।
ਮੈਂ ਤਾਂ ਨਹੀਂ, ਅਸੀਂ
ਸਰਕਾਰ ਨੇ ਪੈਸੇ ਛੱਡਦੇ ਆ, ਗੁੰਡਾ ਰਾਜ 650।
ਇਹ ਭਾਜੀ, ਉਹ ਕਿੱਧਰ ਆ ਬੰਦਾ? ਇੱਧਰ ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਭਾਜੀ, ਇੱਧਰ ਲਓ, ਇੱਧਰ
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਨਾ ਕਾਗਜ਼ ਤੇ ਨਾ ਲਾਇਸੈਂਸ।
ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ। ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ।
ਤੁਹਾਡੀ ਕਿਹੜੀ ਬਾਉਂਡ ਹੋਏਗੀ? ਨਹੀਂ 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 ਭਾਜੀ।
ਸਮਾਨ ਕੀ ਹੋਇਆ ਕੀ? ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ 2 ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ।
ਭਾਜੀ,
ਫੇਰ ਉਹਨੂੰ ਕਹਿੰਦੇ 650 ਦੇ।
ਇਹ ਕਿੰਨੀ ਕਿੰਨੀ ਉਮਰ ਦੇ ਬੰਦੇ ਆ?
ਆਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ।
ਇਹਦਾ ਲਾਇਸੈਂਸ ਹੈਗਾ?
ਇਹ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ, ਇਹ ਡਰਾਈਵਰ ਜੀ।
ਭਾਜੀ, ਪਰਚੀ ਵਾਪਸ ਕਰੋ।
ਇਹ ਡਰਾਈਵਰ ਜੀ ਇਹ ਬਦਮਾਸ਼ੀ ਕਰਨ ਦੇ।
ਬਦਮਾਸ਼ੀ ਕਾਹਦੀ ਕਰ
ਡਰਾਈਵਰ ਦੇ ਇਹਦੇ ਕੋਲ ਆਪਣਾ ਲਾਇਸੈਂਸ ਹੈ ਨਾ, ਇਹਦੇ ਕਾਗਜ਼ ਨਹੀਂ ਹੈ। ਨਸ਼ੇ ਨਾਲ ਤੂੰ ਗਾਏ।
ਮਹਾਰਾਜ ਦਾ ਨਾਂ ਲਓ, ਮਹਾਰਾਜ ਦਾ ਨਾਂ।
ਭਾਜੀ, ਇਹਨਾਂ
ਸਾਹਿਬ, ਗੱਡੀ ਗਲਤ ਖੜੀ ਸੀ 2 ਮਿੰਟ।
ਭਾਜੀ, ਥੋੜਾ ਦੱਸ ਦਿਓ।
ਗੱਡੀ ਗਲਤ ਲੱਗੀ, ਗੱਡੀ ਚੱਕੀ ਆ ਠੇਕੇਦਾਰ ਦੇ, ਅਸੀਂ ਉਹਦੇ ਨਾਲ।
ਭਾਜੀ, ਪੈਸੇ ਵਾਪਸ, ਪੈਸੇ ਲੈ
ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰਨੀ। ਸਾਡੀ ਪੁਲਿਸ ਦਾ ਚਾਣ ਨਹੀਂ ਕੀਤਾ ਇਹਨਾਂ ਦਾ ਵਾ।
ਅੱਛਾ ਭਾਜੀ, ਜਿਹੜੀ ਆ ਗੱਡੀ ਵਿੱਚ ਤੁਸੀਂ ਵੀ ਨਾਲ ਹੁੰਦੇ?
ਮੈਂ ਨਾਲ।
ਇਹਨਾਂ ਜਿਹੜੇ ਤੁਹਾਡੇ ਬੰਦੇ ਨੇ, ਛੋਟੀਆਂ ਉਮਰਾਂ ਦੇ ਨੇ, ਇਹਨਾਂ ਦੇ ਕਾਗਜ਼ ਚੈੱਕ ਕੀਤੇ ਤੁਸੀਂ ਕਦੀ?
ਇਹਨਾਂ ਦੇ ਕਾਗਜ਼ ਕੀਤੇ।
ਕਾਗਜ਼ ਨਹੀਂ ਹੈ ਭਾਜੀ
ਇਹ ਕਹਿੰਦਾ ਮੈਂ ਜਮਾ ਲਾਇਸੈਂਸ ਜਾ ਕੇ ਪੁੱਛ ਲਈ।
ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ?
ਪੁੱਛ ਲੈਣੇ ਜਾ ਕੇ।
ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ।
ਇਹ ਅੱਜ ਪੁੱਛ ਲੈਣੇ ਜਾ ਕੇ।
ਇਹਦੇ ਭਾਜੀ ਹੁਣੇ ਚਲਾਨ ਇਹਦਾ ਵੀ ਹੋਣਾ ਚਾਹੀਦਾ।
ਉਹਨੇ ਕਿਹਾ ਦਫ਼ਤਰੇ ਨਾ ਹਾਂ, ਪੁੱਛ ਲੈ।
ਜਿਹੜੀ ਗੱਡੀ 'ਚ ਬੈਠੇ ਜੇ, ਉਹਦਾ ਚਲਾਨ ਹੋਣਾ ਚਾਹੀਦਾ।
ਪੁੱਛੂੰਗਾ ਮੈਂ ਜਾ ਕੇ।
ਕਰੋ ਚਲਾਨ ਇਹਦਾ ਹੁਣੇ।
ਹੁਣ ਇਹਦੇ ਕੋਲ ਲਾਇਸੈਂਸ ਪੁੱਛ ਲੈਂਦਾ ਮੈਨੂੰ, ਫਿਰ ਨਾਲ ਜਾ ਕੇ।
ਭਾਈ, ਸਾਨੂੰ ਸਭ ਨੂੰ ਪਤਾ ਹੁੰਦਾ ਤੁਸੀਂ ਕਿੰਨਾ
ਤੁਸੀਂ ਕਹਿੰਦੇ ਹੋ ਜਦੋਂ ਆਪਾਂ ਗੱਡੀ ਚਲਾਉਂਦੇ ਆ, ਡਰਾਈਵਿੰਗ ਲਾਇਸੈਂਸ ਕੋਲ ਹੋਣਾ ਚਾਹੀਦਾ। ਇਹਨਾਂ ਦਾ ਡਰਾਈਵਿੰਗ ਲਾਇਸੈਂਸ ਲੈ ਕੇ ਚਲਾਨ ਕੱਟੋ।
ਛੱਡਤਾ ਆਪਣਾ ਛੱਡਿਆ ਨਾ ਮੈਂ ਤੇ।
ਕਿਉਂ?
ਸਰ, ਤੁਹਾਡੇ ਸਾਹਮਣੇ ਕਾਗਜ਼ ਨਹੀਂ, ਬੰਦੇ ਨੇ ਮਿੱਟੀ ਸਮੈਲ ਆ ਰਹੀ ਹੈ ਸਰ। ਨਾ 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 ਨਾ, ਕਾਗਜ਼ ਕੋਈ ਨਹੀਂ, ਡਰਾਈਵਿੰਗ ਲਾਇਸੈਂਸ ਕੋਈ ਨਹੀਂ, ਕਾਹਦੀ ਪਰਚੀ?
ਵਿਸਕੀ ਪੈਗ ਲਾਇਆ ਭਾਜੀ ਇਸ ਬੰਦੇ ਨੇ?
ਹਾਂ।
ਇਹ ਚੈੱਕ ਕਰੋ ਭਾਜੀ ਉਹ ਵੀ।
ਇਹ ਬੰਦੇ ਨੇ
ਕਹੀ ਆ ਦੋ, ਕਹੀ ਆ ਦੋ, ਮੈਂ ਕਹੀ ਆ ਦੋ।
ਗਲਤ ਗੱਲ ਕਰਦੇ, ਸੌ ਖਾਓ ਤੁਸੀਂ, ਸੌ ਖਾਓ, ਕੋਈ ਡਰਾਈਵਿੰਗ ਲਾਇਸੈਂਸ
ਸੌ ਖਾਓ, ਮੈਂ ਨਹੀਂ ਗੱਲ ਕਰਨੀ, ਸੌ ਖਾਓ।
ਸਾਰੇ ਕਹਿੰਦੇ ਪਏ ਬੋਲਿਆ ਜਾਂਦਾ ਨਹੀਂ,
ਬੋਲਿਆ ਜਾਂਦਾ ਨਹੀਂ ਪਿਆ।
ਭਾਈ, ਚਲਾਨ ਹੋਣਾ ਚਾਹੀਦਾ ਪੱਕਾ, ਠੇਕਾ ਵਾਪਸ ਹੋਣਾ ਚਾਹੀਦਾ ਇਹਨਾਂ ਦਾ। ਨਾਲ ਪੁਲਿਸ ਵਾਲੇ ਜਿਹੜੇ ਇਹ ਕਰਾਂਦੇ ਪਏ ਆ, 1 ਮਿੰਟ ਸਮਾਨ ਲੈਣ ਗਏ ਆ ਤੇ ਨਾਲ ਹੀ ਇਹਨਾਂ ਨੇ ਭੇਜ ਪਰਚੀ ਕੱਟਤੀ ਹੈ। ਨਾ ਕੋਈ ਸਿਸਟਮ ਹੈ, ਨਾ ਕੋਈ ਸਰਕਾਰ ਦਾ ਤਰੀਕਾ ਹੈ। ਇਹ ਕਰੋ ਭਾਜੀ, ਨਾਲ ਹੀ ਭੱਜੀ ਗਏ, ਪੈਸੇ ਲੈ ਲਏ, ਪਰਚੀ ਵੀ ਨਹੀਂ ਦਿੱਤੀ।
ਪਰਚੀ, ਪਰਚੀ ਲਓ।
ਪਰਚੀ ਦਵੋ, ਪਰਚੀ, ਪਰਚੀ ਦੇ ਦੇ ਯਾਰ, ਪਰਚੀ ਦਿਓ ਭਾਜੀ।
ਨਹੀਂ ਨਹੀਂ,
ਯਾਰ, ਕੇਸ ਵਾਈ ਕਰਨਾ।
ਇੱਕ ਮਿੰਟ, ਗੱਡੀ ਦਾ ਨੰਬਰ ਆ ਗਿਆ ਨਾ ਤੇਰੇ ਕੋਲ, ਐਪ ਹੈਗੀ ਆ, ਸਾਰੇ ਕੁਝ ਨਿਕਲ ਆਉਣਾ। ਤੂੰ ਇਹਦਾ ਨਾਂ ਕਿਉਂ ਪੁੱਛਣ ਡਿਆ? ਇਹਦੇ ਨੂੰ ਕਾਗਜ਼ ਵੇਖੇ ਤੂੰ? ਤੂੰ ਉਹਦਾ ਗੱਡੀ ਤੋਂ ਕੱਢ, ਨਾਂ ਨੂੰ ਨਹੀਂ ਦੱਸਣਾ ਕੋਈ। ਇਹ ਤੇ ਭੈਣ ਸ਼ਰੇਆਮ ਨਜਾਇਜ਼ ਆ। ਇਹ ਤਾਂ ਸਾਰਾ ਨਿਕਲ ਆਉਂਦਾ ਐਪ ਤੋਂ, ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ। ਇਹਦੇ ਕੋਲ ਹੈਗਾ ਹੀ ਕੁਝ ਨਹੀਂ, ਨਾ ਕੋਈ ਪਰਚੀ ਦੇਣ ਦਾ, ਨਾ ਕੋਈ ਦੇਣ ਦਾ। 650 ਰੁਪਏ
ਲਿਆ ਭਾਜੀ, ਪਰਚੀ ਕਿਉਂ ਦੇਣ ਦੇ?
ਦੇ ਨਾ ਤੂੰ, ਤੂੰ ਆਵੇ ਪਰਚੀ ਤੂੰ ਕੱਟ ਦੇ, ਤੇਰੀ ਵੀ ਚੱਲਣ ਦੇ ਹੀ ਆ। ਤੂੰ ਵੀ ਗੁੰਡਿਆਂ ਦਾ ਰਾਜਾ ਬਣਿਆ ਫਿਰਦਾ ਤੂੰ ਵੀ।
ਅੱਛਾ, ਕੋਈ ਪਰਚੀ ਪੁਰਚੀ ਕੋਈ ਕੀ ਕਹਿੰਦੇ ਆ?
ਨਾ, ਨਹੀਂ ਦਿੱਤੀ ਪਰਚੀ। ਉਹ ਕਹਿੰਦਾ ਵੀ ਨਾਂ ਦੱਸੋ ਫੇਰ ਪਰਚੀ ਦੇਣੀ ਆ। ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ, ਸਾਰਾ ਨਾਂ ਆ ਜਾਣਾ, ਓਨਰ ਦਾ ਨਾਂ ਆ ਜਾਣਾ।
ਯਾਨੀ ਕਿ ਪੈਸੇ ਲੈ ਕੇ ਪੈਸੇ ਲੈ ਕੇ ਤੁਰ ਚੱਲੇ ਆ।
ਕੁਛ ਨਹੀਂਗਾ। ਹਾਂ, ਬਿਲਕੁਲ। 1100 ਰੁਪਿਆ ਕਹਿੰਦਾ ਤੁਸੀਂ ਆਪਣਾ ਨਾਂ ਦਿਓ।
ਅੱਛਾ, ਨਹੀਂ ਨਾਂ ਦੇ ਕੇ ਪਰਚੀ ਨਹੀਂ?
ਨਹੀਂ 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 ਨਹੀਂ, ਦੇਣਾ ਦੇਣਾ।
ਰੁਪਈਆ ਬੰਦੇ ਕੋਲ ਲੈ ਲਿਆ।
ਲੈ ਲਿਆ।
ਨਾ ਕੋਈ ਰਿਸਿਪਟ ਦਿੱਤੀ ਹੈ, ਨਾ ਉਹਨੂੰ ਕੋਈ ਪ੍ਰੂਫ ਮਿਲਿਆ। 650 ਰੁਪਈਆ ਲੈ ਲਿਆ ਇਹਨਾਂ ਨੇ ਤੇ ਇਹ ਜੀ
ਭਾਜੀ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ?
ਭਾਈ, ਇਨਸਾਫ ਹੋਣਾ ਚਾਹੀਦਾ ਮਾੜੇ ਬੰਦੇ ਦਾ। 2 ਮਿੰਟ ਘਰ ਦਾ ਸਮਾਨ ਨਹੀਂ ਲੈ ਸਕਦੇ ਆਪਾਂ ਸੜਕ ਤੇ ਖਲੋ।
ਗੁੰਡਾਗਰਦੀ ਹੈ।
ਗੁੰਡਾਗਰਦੀ, ਪੂਰੀ ਗੁੰਡਾਗਰਦੀ ਹੈ।